Sarbjit sangrurvi ਦੀ ਰਚਨਾ। ਸਾਰਾ ਦਿਨ ਰਾਹਾਂ ਵਿੱਚ ਤੇਰੇ ਮੈਂ ਖੜਿਆ, ਅੱਠ ਵਜੇ ਸ਼ਾਮੀਂ ਸੰਗਰੂਰਵੀ ਘਰ ਜਾ ਕੇ ਵੜਿਆ। ਸਾਰਾ ਦਿਨ ਰਾਹਾਂ ਵਿੱਚ ਤੇਰੇ ਮੈਂ ਖੜਿਆ, ਅੱਠ ਵਜੇ ਸ਼ਾਮੀਂ ਸੰਗਰੂਰਵੀ ਘਰ ਜਾ ਕੇ ਵੜਿਆ, ਸੰਗਰੂਰਵੀ ਘਰ ਜਾ ਕੇ ਵੜਿਆ। ਝੱਲਿਆ ਨਾ ਜਾਵੇ ਮੈਥੋਂ ਹੁਣ ਤੇਰਾ ਰੋਅਬ ਨੀ, ਝੱਲਿਆ ਨਾ ਜਾਵੇ ਮੈਥੋਂ ਹੁਣ ਤੇਰਾ ਰੋਅਬ ਨੀ। ਮਿਲ ਗਈ ਏ ਜਦ ਤੋਂ ਗੌਰਮਿੰਟ ਜੋਬ ਨੀ, ਮਿਲ ਗਈ ਏ ਜਦ ਤੋਂ ਗੌਰਮਿੰਟ ਜੋਬ ਨੀ। ਝੱਲਿਆ ਨਾ ਜਾਵੇ ਮੈਥੋਂ ਹੁਣ ਤੇਰਾ ਰੋਅਬ ਨੀ।